ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। Ayurvedic Department ਦੇ ਵਿੱਚ ਭਰਤੀ ਸੰਬੰਧੀ NOTIFICATION ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਕੁਝ ਹੀ ਦਿਨਾਂ ਦਾ ਸਮਾਂ ਰਹਿ ਗਿਆ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਪੂਰੀ ਜਾਣਕਾਰੀ ਲਈ ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਦੇਖਣਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ ਜੀ, WhatsApp channel ਵੀ ਹੈ, ਲਿੰਕ ਹੈਗਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ, NOTIFICATION ਆਉਂਦਾ ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ Telegram channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਆਪਾਂ NOTIFICATION ਵੱਲ ਵਧਦੇ ਹਾਂ। NOTIFICATION ਜਾਰੀ ਕੀਤਾ ਗਿਆ ਜੀ ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ ਸੰਗਰੂਰ ਦੇ ਵੱਲੋਂ। ਈਮੇਲ ਆਈਡੀ ਹੈਗੀ ਹੈ D A U O Sangrur at the rate Gmail dot com. Telephone number ਹੈਗਾ ਜ਼ੀਰੋ ਸੋਲਾਂ ਬਹੱਤਰ ਤੇਈ ਜ਼ੀਰੋ ਪੰਜ ਸੌ ਪੰਜਾਹ, ਇਹਨਾਂ ਦਾ ਆਫੀਸ਼ੀਅਲ ਨੰਬਰ ਹੈ, ਜਿਸ ਦੇ ਉੱਤੇ ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਵੱਲੋਂ ਜਨਤਕ ਸੂਚਨਾ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਲਿਖਿਆ ਹੋਇਆ ਹੈਗਾ ਜੀ, ਸੂਚਿਤ ਕੀਤਾ ਜਾਂਦਾ ਹੈ ਕਿ ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ ਸੰਗਰੂਰ ਆਯੁਰਵੈਦਿਕ ਵਿਭਾਗ ਵਿਖੇ ਜੀ ਇੱਕ ਫੀਮੇਲ ਪਾਰਟ ਟਾਈਮ ਯੋਗਾ ਇੰਸਟਰੱਕਟਰ ਦੀ ਅਸਾਮੀ ਭਰਨ ਸੰਬੰਧੀ ਅਰਜ਼ੀਆਂ ਜੋ ਸਮੇਤ ਯੋਗਤਾ ਦਸਤਾਵੇਜ਼ ਦੀ ਮੰਗ ਕੀਤੀ ਗਈ ਹੈਗੀ ਹੈ, ਜੋ ਕਿ ਮਿਤੀ ਬਾਰਾਂ ਨੌ ਦੋ ਹਜ਼ਾਰ ਪੱਚੀ ਲਾਸਟ ਡੇਟ ਰੱਖੀ ਗਈ ਹੈ ਸ਼ਾਮ ਪੰਜ ਵਜੇ ਤੱਕ। ਦਫ਼ਤਰ ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ, ਕਮਰਾ ਨੰਬਰ ਤਿੰਨ ਸੌ ਦੋ, ਤਿੰਨ ਸੌ ਤਿੰਨ, ਤੀਜੀ ਮੰਜ਼ਿਲ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸੰਗਰੂਰ ਵਿਖੇ ਤੁਸੀਂ ਪਹੁੰਚਾਉਣੇ ਨੇ ਆਪਣੇ ਸਾਰੇ ਦਸਤਾਵੇਜ਼ plus application form. Application form ਦਾ ਲਿੰਕ ਤੁਹਾਨੂੰ ਮਿਲ ਜਾਵੇਗਾ ਜੀ, ਜਾਂ ਸਾਡੇ Telegram channel ਦੇ ਉੱਤੇ ਵਿਜ਼ਿਟ ਕਰ ਸਕਦੇ ਹੋ। ਅਗਰ ਨਹੀਂ ਮਿਲਦਾ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਨਾ। ਯੋਗਤਾ ਦੀ ਗੱਲ ਕਰੀਏ, ਵੀਹ ਤੋਂ ਪੰਤਾਲੀ ਸਾਲ ਹੈਗੀ ਆ, ਪਲੱਸ ਟੂ ਤੁਸੀਂ ਪਾਸ ਕੀਤੀ ਹੋਵੇ, ਯੋਗਾ ਸੰਬੰਧੀ ਡਿਪਲੋਮਾ, ਡਿਗਰੀ, ਤਜਰਬਾ ਹੋਣਾ ਚਾਹੀਦਾ ਹੈਗਾ ਜੀ। ਢਾਈ ਸੌ ਰੁਪਏ ਪਰ ਸੈਸ਼ਨ ਦਿੱਤਾ ਜਾਵੇਗਾ ਜੀ। ਵੀਹ ਜੋ ਸੈਸ਼ਨ ਹੋਣਗੇ ਮੈਕਸੀਮਮ ਪਰ ਮੰਥ ਹੋਣਗੇ ਜੀ। ਪਰਫਾਰਮਾ ਦੀ ਗੱਲ ਕਰੀਏ ਤਾਂ ਇਹ ਪਰਫਾਰਮਾ ਤੁਹਾਨੂੰ ਚਾਹੀਦਾ ਹੋਵੇਗਾ ਤੁਸੀਂ ਇਹ ਇਹ ਪੋਸਟ ਨੂੰ ਭਰਨ ਦੇ ਲਈ, ਤੇ ਨੋਟ ਕਰਿਓ ਇਹ ਫੀਮੇਲ ਦੇ ਲਈ ਰਾਖਵੀਂ ਰੱਖੀ ਗਈ। ਕੁਝ ਟਰਮ ਐਂਡ ਕੰਡੀਸ਼ਨ ਨੇ, ਚੰਗੀ ਤਰ੍ਹਾਂ ਪੜ੍ਹ ਲੈਣੀਆਂ, ਫੇਰ ਹੀ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰਨਾ ਹੈਗਾ ਜੀ। ਇਹਦਾ NOTIFICATION ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ ਜਾਂ Telegram channel ਦੇ ਉੱਤੇ ਮਿਲ ਜਾਵੇਗਾ, ਉੱਥੋਂ ਤੁਸੀਂ ਡਾਊਨਲੋਡ ਕਰ ਲੈਣਾ ਤੇ ਪੂਰਾ ਪੜ੍ਹ ਕੇ ਫੇਰ ਹੀ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰਨਾ ਹੈਗਾ ਜੀ। ਇਹ ਸੀ ਅੱਜ ਦਾ NOTIFICATION। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਪੋਸਟਾਂ ਲੱਭ ਕੇ ਲੈ ਕੇ ਆਉਣਾ, ਜਾਣਕਾਰੀ ਲੱਭ ਕੇ ਲੈ ਕੇ ਆਉਣਾ, ਉਸ ਤੋਂ ਬਾਅਦ ਵੀਡੀਓ ਬਣਾਉਣਾ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦਾ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।